ਸਿਹਤ ਦਾ ਖਜ਼ਾਨਾ ਹੈ ਇਹ ਫਲ। ਸਰੀਰ 'ਚ ਖੂਨ ਦੀ ਸਫਾਈ ਕਰਨ ਤੋਂ ਲੈ ਕੇ ਕਈ ਬਿਮਾਰੀਆਂ ਹੁੰਦੀ ਹੈ ਦੂਰ। ਸ਼ੂਗਰ ਦੇ ਮਰੀਜ਼ ਜ਼ਰੂਰ ਸੁਣਨ ਆ ਪੂਰੀ ਖਬਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਮੈਂ ਇੱਕ ਅਜਿਹੇ ਫਲ ਦੀ ਗੱਲ ਕਰਨ ਲਈ ਜਾ ਰਹੀ ਹਾਂ, ਉਸ ਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਦੱਸਣ ਲਈ ਜਾ ਰਹੀ ਹਾਂ, ਕਿਉਂਕਿ ਇਹ ਫਲ ਤੁਹਾਡੇ ਸਰੀਰ ਦੇ ਲਈ ਕਿਸੇ ਖਜ਼ਾਨੇ ਤੋਂ ਘੱਟ ਨਹੀਂ ਹੈ। ਸਰੀਰ ਦੇ ਵਿੱਚ ਖੂਨ ਸਾਫ਼ ਹੁੰਦਾ ਹੈ ਤਾਂ ਸਰੀਰ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਤਾਂ ਖੂਨ ਦੀ ਸਫਾਈ ਤੋਂ ਲੈ ਕੇ ਸ਼ੂਗਰ ਤੱਕ ਦੇ ਮਰੀਜ਼ਾਂ ਦੇ ਲਈ ਇਹ ਫਲ ਕਾਫੀ ਫਾਇਦੇਮੰਦ ਸਾਬਤ ਹੋ ਸਕਦਾ ਹੈ। ਦਰਅਸਲ ਮੈਂ ਗੱਲ ਕਰ ਰਹੀ ਹਾਂ ਜਾਮੁਨ ਦੀ। ਜੀ ਹਾਂ, ਜਾਮੁਨ ਨੂੰ ਜੋ ਕਿ ਡਾਇਬਟੀਜ਼, ਹਾਜ਼ਮਾ, ਜੋ ਕਿ ਖੂਨ ਦੀ ਗੁਣਵੱਤਾ ਅਤੇ ਸਕਿਨ ਦੇ ਲਈ ਇੱਕ ਕੁਦਰਤੀ ਦਵਾਈ ਮੰਨਿਆ ਜਾਂਦਾ ਹੈ। ਇਹ ਇੱਕ ਮੌਸਮੀ ਫਲ ਹੋਣ ਦੇ ਬਾਵਜੂਦ ਸਾਲ ਭਰ ਸਿਹਤ ਦੇ ਲਈ ਲਾਭਕਾਰੀ ਸਾਬਤ ਹੋ ਸਕਦਾ ਹੈ। ਇਹ ਫਲ ਡਾਇਬਟੀਜ਼ ਨੂੰ ਕੰਟਰੋਲ ਕਰਨ ਅਤੇ ਲਾਹੇਵੰਦ ਫਲ ਵੀ ਹੈ। ਜਾਮੁਨ ਦੇ ਵਿੱਚ ਮੌਜੂਦ ਜੈਂਥੋਨਿਨ ਜੋ ਕਿ ਖੂਨ ਦੇ ਵਿੱਚ ਗਲੂਕੋਜ਼ ਦੀ ਮਾਤਰਾ ਨੂੰ ਘਟਾਉਂਦਾ ਹੈ। ਤਾਂ ਤੁਸੀਂ ਵੀ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜੋ ਕਿ ਜਾਮੁਨ ਖਾਣ ਦੇ ਸ਼ੌਕੀਨ ਹੋਣਗੇ, ਪਰ ਇਹ ਜਾਮੁਨ ਖਾਣ ਦੇ ਨਾਲ ਫਾਇਦੇ ਕੀ ਕੁਝ ਹੁੰਦੇ ਨੇ, ਸਰੀਰ ਦੇ ਵਿੱਚ ਬਦਲਾਵ ਕੀ ਆਉਂਦੇ ਨੇ, ਸਰੀਰ ਦੇ ਵਿੱਚ ਜੋ ਬਿਮਾਰੀਆਂ ਹੁੰਦੀਆਂ ਨੇ ਉਹ ਕਿਵੇਂ ਦੂਰ ਹੁੰਦੀਆਂ ਨੇ, ਇਹ ਸ਼ਾਇਦ ਹੀ ਤੁਹਾਨੂੰ ਕਿਸੇ ਨੇ ਦੱਸਿਆ ਹੋਵੇਗਾ। ਕਿਉਂਕਿ ਜਾਮੁਨ ਦੇ ਵਿੱਚ ਪਾਏ ਜਾਂਦੇ ਐਂਟੀਆਕਸਾਈਡੈਂਟ ਅਤੇ ਪੋਟਾਸ਼ੀਅਮ ਦਿਲ ਨੂੰ ਤੰਦਰੁਸਤ ਰੱਖਦੇ ਨੇ ਅਤੇ ਹਾਈ ਬਲੱਡ ਪ੍ਰੈਸ਼ਰ ਤੋਂ ਕਾਫੀ ਰਾਖੀ ਕਰਦੇ ਨੇ। ਇਸ ਦੇ ਸੇਵਨ ਦੇ ਨਾਲ ਹਾਜ਼ਮਾ ਜਿਹੜਾ ਕਿ ਦਰੁਸਤ ਰਹਿੰਦਾ ਹੈ। ਜਾਮੁਨ ਹਾਜ਼ਮੇ ਦੀ ਸ਼ਕਤੀ ਵਧਾਉਂਦਾ ਹੈ ਅਤੇ ਐਸਿਡਿਟੀ, ਗੈਸ ਤੇ ਕਬਜ਼ ਤੋਂ ਵੀ ਰਾਹਤ ਦਿੰਦਾ ਹੈ। ਇਸ ਦੇ ਵਿੱਚ ਆਇਰਨ ਦੀ ਉਚਿਤ ਮਾਤਰਾ ਹੁੰਦੀ ਹੈ ਜੋ ਖੂਨ ਦੀ ਗੁਣਵੱਤਾ ਅਤੇ ਸਰਕੂਲੇਸ਼ਨ ਨੂੰ ਸੁਧਾਰਦਾ ਹੈ। ਇਸ ਤਰ੍ਹਾਂ ਇਸ ਫਲ ਦੇ ਸੇਵਨ ਕਰਨ ਦੇ ਨਾਲ ਖੂਨ ਦੀ ਸਫਾਈ ਹੁੰਦੀ ਹੈ। ਸਰੀਰ ਦੇ ਵਿੱਚ ਜਿੰਨਾ ਗੰਦਲਾ ਖੂਨ ਹੁੰਦਾ ਹੈ ਉਸ ਦੀ ਪੂਰੀ ਸਫਾਈ ਕਰ ਦਿੰਦਾ ਹੈ। ਜਾਮੁਨ ਦੇ ਵਿੱਚ ਭਰਪੂਰ ਐਂਟੀਆਕਸਾਈਡੈਂਟ ਅਤੇ ਵਿਟਾਮਿਨ ਸੀ ਹੁੰਦੇ ਨੇ ਜੋ ਸਰੀਰ ਦੇ ਜਿੰਨੇ ਰੋਗਾਂ ਦੇ ਨਾਲ ਲੜਨ ਦੀ ਇਹ ਸਮਰੱਥਾ ਵਧਾਉਂਦੇ ਨੇ। ਕਿਉਂਕਿ ਸਰੀਰ ਦੇ ਵਿੱਚ ਅਜਿਹਾ ਕੋਈ ਇਨਸਾਨ ਨਹੀਂ ਹੋਵੇਗਾ ਜਿਸ ਨੂੰ ਕੋਈ ਬਿਮਾਰੀ ਨਾ ਹੋਵੇ, ਜਿਸ ਦੇ ਸਰੀਰ ਦੇ ਵਿੱਚ ਕੋਈ ਰੋਗ ਨਾ ਲੱਗਿਆ ਹੋਵੇ। ਤਾਂ ਜਾਮੁਨ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ ਤੇ ਭਰਪੂਰ ਐਂਟੀਆਕਸਾਈਡੈਂਟ ਦੇ ਨਾਲ ਇਹ ਭਰਪੂਰ ਹੁੰਦਾ ਹੈ ਜੋ ਕਿ ਸਰੀਰ ਦੇ ਜਿੰਨੇ ਵੀ ਰੋਗ ਹੁੰਦੇ ਨੇ ਉਹਦੇ ਨਾਲ ਲੜਨ ਦੀ ਇਹ ਸਮਰੱਥਾ ਵਧਾਉਂਦੇ ਨੇ। ਜਾਮੁਨ ਦੇ ਵਿੱਚ ਭਰਪੂਰ ਐਂਟੀਆਕਸਾਈਡੈਂਟ ਦੇ ਨਾਲ ਨਾਲ ਵਿਟਾਮਿਨ ਸੀ ਹੁੰਦੇ ਨੇ ਜੋ ਸਰੀਰ ਦੇ ਹੋਰ ਕਈ ਸਾਰੇ ਜੋ ਕਿ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਲੜਨ ਦੇ ਲਈ ਜੋ ਕਿ ਸੈੱਲਸ ਹੁੰਦੇ ਨੇ ਉਹਨਾਂ ਨੂੰ ਹੋਰ ਮਜ਼ਬੂਤ ਬਣਾਉਂਦੇ ਨੇ। ਤੇ ਜਾਮੁਨ ਦਾ ਸੇਵਨ ਸਕਿਨ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਜਿਵੇਂ ਕਿ ਪਿੰਪਲਸ, ਐਲਰਜੀ ਨੂੰ ਵੀ ਘਟਾਉਂਦਾ ਹੈ। ਤਾਂ ਜੇਕਰ ਤੁਸੀਂ ਜਾਮੁਨ ਦੇ ਬਾਰੇ ਅਜਿਹੀਆਂ ਖਬਰਾਂ, ਅਜਿਹੀ ਇਨਫੋਰਮੇਸ਼ਨ ਪਹਿਲਾਂ ਨਹੀਂ ਸੁਣੀ ਤਾਂ ਇਹ ਖਬਰ ਤੁਸੀਂ ਜ਼ਰੂਰ ਸੁਣਿਓ। ਇਹ ਅਪਡੇਟ ਅੱਗੇ ਵੀ ਜ਼ਰੂਰ ਸਾਂਝੀ ਕਰਿਓ ਕਿ ਜਾਮੁਨ ਖਾਣ ਦੇ ਨਾਲ ਤੁਹਾਨੂੰ ਕਿੰਨੇ ਕੁ ਫਾਇਦੇ ਹੋ ਸਕਦੇ ਨੇ। ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਇਹ ਵੀ ਦੱਸਿਓ ਕਿ ਕਿਸ ਕਿਸ ਨੂੰ ਜਾਮੁਨ ਖਾਣੇ ਪਸੰਦ ਨੇ।